ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ Jan Hetaishi. ਅੱਜ ਸ਼ਿਵਰਾਤਰੀ ਦਾ ਦਿਹਾੜਾ ਜਿੱਥੇ ਕਿ ਪੂਰੇ ਦੇਸ਼ ਦੇ ਵਿੱਚ ਹੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ, ਤਾਂ ਉੱਥੇ ਹੀ ਜ਼ਿਲਾ ਸੰਗਰੂਰ ਦੇ ਨਾਂ ਲੱਗਦੇ ਪਿੰਡ ਰਣੀਕੇ ਵਿਖੇ ਸ਼ਿਵਜੀ ਭੋਲੇ ਮਹਾਰਾਜ ਜੀ ਦਾ ਮੰਦਿਰ ਹੈ, ਜਿੱਥੇ ਕਿ ਲੋਕ ਹਜ਼ਾਰਾਂ ਦੀ ਗਿਣਤੀ ਤੋਂ ਵੱਧ ਮੱਥਾ ਟੇਕਣ ਵਾਸਤੇ ਆਉਂਦੇ ਆ। ਤੁਸੀਂ ਸਾਹਮਣੇ ਤਸਵੀਰਾਂ ਵਿੱਚ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਭਗਤਾਂ ਨੂੰ ਜੋ ਲਾਈਨਾਂ ਵਿੱਚ ਲਗਾ ਕੇ ਮੱਥਾ ਟੇਕਿਆ ਜਾ ਰਿਹਾ ਤੇ ਭਗਤ ਜਨ ਵੀ ਦੂਰੋਂ ਦੂਰੋਂ ਇੱਥੇ ਮੱਥਾ ਟੇਕਣ ਆਉਂਦੇ ਹਨ ਅਤੇ ਮਰਿਆਦਾ ਦੇ ਵਿੱਚ ਮੱਥਾ ਟੇਕਦੇ ਹਨ ਅਤੇ ਇੱਥੇ ਸ਼ਿਵਜੀ ਭੋਲੇ ਨੂੰ ਜੋ ਹੈ ਜਲ ਇੱਥੇ ਅਰਪਿਤ ਕੀਤਾ ਜਾਂਦਾ ਹੈ ਤੇ ਲੋਕਾਂ ਦਾ ਮੰਨਣਾ ਹੈ ਕਿ ਇੱਥੇ ਜੋ ਮੂੰਹੋਂ ਮੁਰਾਦਾਂ ਵੀ ਮੰਗ- ਮਿਲਦੀਆਂ ਹਨ। ਤਾਂ ਉੱਥੇ ਹੀ ਹਰ ਸਾਲ ਇੱਥੇ ਇਕੱਠ ਲਗਾਤਾਰ ਲੋਕਾਂ ਦਾ, ਭਗਤਾਂ ਦਾ ਵਾਧਾ ਜਾ ਰਿਹਾ ਹੈ। ਇੱਥੇ ਜੋ ਭਗਤ ਸੇਵਾ ਕਰਦੇ ਹਨ ਤੇ ਮੱਥਾ ਟੇਕਣ ਵਾਸਤੇ ਆਉਂਦੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਆਪਣਾ?
ਵਰੁਣ ਸ਼ਰਮਾ।
ਸ਼ਰਮਾ ਜੀ, ਕਿੰਨੇ ਚਿਰ ਤੋਂ ਸੇਵਾ ਕਰ ਰਹੇ ਹੋ ਇੱਥੇ?
ਇੱਥੇ ਸੇਵਾ ਦਾ ਜੀ, ਕਿਉਂਕਿ ਸੇਵਾ ਕਿੰਨੇ ਚਿਰ ਤੋਂ ਕਰ ਰਹੇ ਹਾਂ ਇਹ ਤਾਂ ਇੱਕ ਬਹੁਤ ਵੱਡਾ ਵਿਸ਼ਾ ਹੈ, ਕਿਉਂਕਿ ਸਾਡਾ ਤਾਂ ਜਨਮ ਹੀ ਧੂਰੀ ਸ਼ਹਿਰ ਦੇ ਵਿੱਚ ਹੋਇਆ ਹੈ ਔਰ ਧੂਰੀ ਸ਼ਹਿਰ ਦੇ ਵਿੱਚ ਜਿੰਨੇ ਹੀ ਬੱਚਿਆਂ ਦੇ ਜਨਮ ਹੁੰਦੇ ਨੇ, ਰਣੀਕੇ ਰਣਕੇਸ਼ਵਰ ਧਾਮ ਉਹਨਾਂ ਦਾ ਪਹਿਲਾ ਸਥਾਨ।
ਕਿੱਥੋਂ ਕਿੱਥੋਂ ਲੋਕ ਇੱਥੇ ਆਉਂਦੇ ਨੇ ਮੱਥਾ ਟੇਕਣ?
ਦੇਸ਼ਾਂ ਵਿਦੇਸ਼ਾਂ ਤੋਂ ਲੋਕ ਆਉਂਦੇ ਨੇ ਜੀ, ਕਿਉਂਕਿ ਤੁਸੀਂ ਅ, ਪ੍ਰਮਾਣਾਂ ਨੂੰ ਪ੍ਰਤੱਖ, ਪ੍ਰਤੱਖ ਨੂੰ ਪ੍ਰਮਾਣਾਂ ਦੀ ਕੀ ਲੋੜ ਆ, ਸਾਰੇ ਆਮ ਤੁਹਾਨੂੰ ਦਿਖ ਰਿਹਾ ਹੈ। ਇਹ ਸ਼ਰਧਾਲੂਆਂ ਦੀ ਸ਼ਰਧਾ, ਜਿਹੜਾ ਇੰਨੀ ਇੰਨੇ ਸ਼ਰਧਾਲੂ ਆਏ ਨੇ, ਇਹ ਦੇਸ਼ਾਂ ਵਿਦੇਸ਼ਾਂ ਦੇ ਇਕੱਠੇ ਹੋਏ ਨੇ। ਭਗਵਾਨ ਸਾਰਿਆਂ ਦੀ ਸੁਣਦੇ ਨੇ, ਕਿਰਪਾਲੂ ਦਿਆਲੂ ਨੇ।
ਆਪਾਂ ਦੇਖਿਆ ਕਿ ਅੱਜ ਮੁੱਖ ਮੰਤਰੀ ਸਾਹਿਬ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ ਵੀ ਇੱਥੇ ਮੱਥਾ ਟੇਕ ਗਏ ਨੇ।
ਜੀ ਬਿਲਕੁਲ, ਅ, ਸਰਦਾਰ ਭਗਵੰਤ ਸਿੰਘ ਮਾਨ ਨੇ ਕੋਈ ਪਹਿਲੀ ਵਾਰ ਤਾਂ ਆਏ ਨਹੀਂ, ਇਹਨਾਂ ਦੇ ਪਰਿਵਾਰ ਦਾ ਵੀ ਇਸ ਮੰਦਿਰ ਦੇ ਪ੍ਰਤੀ ਬੜੀ ਨਿਸ਼ਠਾ ਹੈ। ਇਹਨਾਂ ਦੇ ਮਾਤਾ ਜੀ, ਇਹਨਾਂ ਦੇ ਅ, ਸ਼੍ਰੀਮਤੀ ਪਤਨੀ ਸਾਹਿਬਾ ਡਾਕਟਰ ਗੁਰਪ੍ਰੀਤ ਕੌਰ, ਇਹਨਾਂ ਦੇ ਭੈਣ ਜੀ ਔਰ ਭਗਵੰਤ ਮਾਨ ਸਾਹਿਬ ਵੀ ਸਾਡੇ ਸੀਐਮ ਸਾਹਿਬ, ਉਹ ਵੀ ਅਕਸਰ ਇੱਥੇ ਆਉਂਦੇ ਰਹਿੰਦੇ ਨੇ। ਇਹ ਮੰਦਿਰ ਪ੍ਰਤੀ ਉਹਨਾਂ ਦੀ ਵਿਸ਼ੇਸ਼ ਆਸਥਾ ਹੈ। ਹਾਂ, ਅੱਜ ਆਮ ਆਦਮੀ ਪਾਰਟੀ ਸੁਪਰੀਮੋ ਕਨਵੀਨਰ ਅ, ਅਰਵਿੰਦ ਕੇਜਰੀਵਾਲ ਜੀ, ਉਹਨਾਂ ਦੇ ਨਾਲ deputy C M Delhi, ex deputy C M Manish Sisodia ji, ਉਹ ਵੀ ਪਹੁੰਚੇ, ਕਿਉਂਕਿ ਇਸ ਸਥਾਨ ਦੀ ਮਹੱਤਤਾ ਹੀ ਐਸੀ ਹੈ, ਜਦੋਂ ਇਸ ਦੇ ਬਾਰੇ ਕਿਸੇ ਜਨ ਜਨ ਤੱਕ ਪਤਾ ਲੱਗਦਾ ਹੈ ਤਾਂ ਹਰ ਬੰਦੇ ਨੂੰ ਹੁੰਦਾ ਮੈਂ ਇੱਥੇ ਕਿਉਂ ਨਾ ਪ੍ਰਣਾਮ ਕਰ ਲਾਂ, ਆਸ਼ੀਰਵਾਦ ਲੈ ਲਾਂ।
ਤੁਸੀਂ ਦੱਸਿਆ ਕਿ ਦੇਸ਼ਾਂ ਵਿਦੇਸ਼ਾਂ ਤੋਂ ਬਾਹਰੋਂ ਬਾਹਰੇ ਸਟੇਟਾਂ ਦੇ ਲੋਕ ਇੱਥੇ ਆਉਂਦੇ ਨੇ, ਕਿ ਉਹਨਾਂ ਦੇ ਰਹਿਣ ਕਰਨ ਦਾ ਵੀ ਉਰੇ ਫਿਰ ਇੰਤਜ਼ਾਮ ਕੀਤਾ ਜਾਂਦਾ ਜਾਂਦਾ ਹੈ?
ਤੇ ਨਹੀਂ, ਇੱਥੇ ਮੰਦਿਰ ਕਮੇਟੀ ਵੱਲੋਂ ਤਾਂ ਸ਼ਾਇਦ ਕੋਈ ਇਹੋ ਜਿਹਾ ਸਿਸਟਮ ਨਹੀਂ ਹੈਗਾ ਰਹਿਣ ਕਰਨ ਦਾ, ਪਰ ਬਾਹਰ ਹਾਲ ਬਹੁਤ ਖੁੱਲੇ ਨੇ ਜਾਂ ਜਿਸ ਨੇ ਵੀ ਆਉਣਾ ਹੁੰਦਾ ਉਹਨੂੰ ਪਤਾ ਹੁੰਦਾ ਕਿ ਮੈਂ ਕਿਸ ਤਰ੍ਹਾਂ ਦੇ ਪ੍ਰਬੰਧ ਦੇ ਅਕੋਰਡਿੰਗ ਚੱਲਿਆ ਤੇ ਕਿਸ ਤਰ੍ਹਾਂ ਦੀ ਉੱਥੇ ਵਿਵਸਥਾ ਹੋਣੀ ਹੈ। ਹਰ ਬੰਦਾ ਆਪਣਾ ਮਨ ਬਣਾ ਕੇ ਆਉਂਦਾ ਕਿ ਆਈਏ, ਘੰਟਾ, ਦੋ ਘੰਟੇ, ਦਸ ਮਿੰਟ, ਪੰਦਰਾਂ ਮਿੰਟ, ਜਿੰਨੇ ਵਾਰ ਵੀ ਅ, ਅਗਲਾ ਅ, ਮੱਥਾ ਟੇਕਣ ਲਈ ਪਲੈਨਿੰਗ ਹੁੰਦੀ ਹੈ, ਅਗਲਾ ਆਂਦਾ, ਮੱਥਾ ਟੇਕਦਾ, ਭੋਜਨ ਪ੍ਰਸ਼ਾਦ ਲੱਗੇ ਹੋਏ ਨੇ, ਲੰਗਰ ਵੱਡੇ ਵੱਡੇ ਲੱਗੇ ਹੋਏ ਨੇ, ਭੋਜਨ ਕਰਦਾ, ਗੁਰੂ ਜੀ ਦਾ ਆਸ਼ੀਰਵਾਦ ਪਾਉਂਦਾ ਹੈ। ਫਿਰ ਜਿਸ ਤਰ੍ਹਾਂ ਜਿਹਦੀ ਮਰਜ਼ੀ ਹੁੰਦੀ ਹੈ, ਕੋਈ ਲੋਕਲ ਰਿਸ਼ਤੇਦਾਰਾਂ ਦੇ ਰਹਿ ਲੈਂਦਾ ਹੈ, ਕੋਈ ਵਾਪਸ ਪ੍ਰਸਥਾਨ ਕਰ ਜਾਂਦਾ।
ਤੁਸੀਂ ਲੰਗਰ ਦੀ ਗੱਲ ਕੀਤੀ ਹੈ ਕਿ ਲੰਗਰ ਔਰ ਚੌਵੀ ਘੰਟੇ ਮਿਲਦਾ ਜੀ?
ਇੱਥੇ ਦੇਖੋ ਜੀ, ਤਿੰਨ ਸੌ ਪੈਂਹਠ ਦਿਨ ਇੱਥੇ ਲੰਗਰ ਚੱਲਦਾ ਜੀ, ਸਵੇਰੇ, ਦੁਪਹਿਰੇ, ਸ਼ਾਮ ਦਾ। ਇਹ ਰਣੀਕੇ ਰਣਕੇਸ਼ਵਰ ਧਾਮ, ਇਹ ਤਾਂ ਚਾਹੇ ਮੇਲਾ ਹੈ, ਮੇਲੇ ਤੋਂ ਇਲਾਵਾ ਵੀ ਤਿੰਨ ਸੌ ਪੈਂਹਠ ਦਿਨ ਇੱਥੇ ਚਾਹ, ਲੰਗਰ, ਭੋਜਨ ਪ੍ਰਸ਼ਾਦ ਹਰ ਵੇਲੇ ਚੱਲਦਾ।
ਅੱਜ ਸ਼ਿਵਰਾਤਰੀ ਹੈ, ਕਾਫੀ ਜ਼ਿਆਦਾ ਲੋਕ ਆਏ ਨੇ, ਅੰਦਾਜ਼ਾ ਕਿੰਨਾ ਹੈਗਾ ਵੀ ਕਿੰਨੇ ਲੋਕ ਆਏ ਨੇ?
ਦੇਖੋ ਜੀ, ਜਿੱਦਾਂ ਆਸਮਾਨ ਦੇ ਤਾਰੇ ਤਾਂ ਗਿਣ ਨਹੀਂ ਸਕਦੇ, ਇਹ ਇਦਾਂ ਹੀ ਸ਼ਰਧਾਲੂਆਂ ਦੀ ਗਿਣਤੀ ਹੁੰਦੀ ਹੈ, ਇਹਨਾਂ ਨੂੰ ਨਹੀਂ ਆਪਾਂ ਗਿਣ ਸਕਦੇ, ਇਹ ਤਾਂ ਅਣਗਿਣਤ ਹੈ, ਇਹ ਤਾਂ ਹਜ਼ੂਮ ਹੈ। ਇਹ ਭਗਤ ਜਿੱਦਾਂ ਅੱਜ ਭੋਲੇਨਾਥ ਦੀ ਬਰਾਤ ਹੈ, ਭੋਲੇ ਦੀ ਬਰਾਤ ਦਾ ਕਿਹਨੂੰ ਪਤਾ ਕਿਹੜੀ ਬਰਾਤ ਕਿੱਥੋਂ ਕਿੱਥੋਂ ਆਈ ਹੈ। ਜਦੋਂ ਭਗਵਾਨ ਦਾ ਵਿਆਹ ਹੋਇਆ ਸੀ, ਉਹ ਗ੍ਰੰਥ ਵੀ ਨਹੀਂ ਚੰਗੀ ਤਰ੍ਹਾਂ ਦੱਸ ਸਕੇ ਕਿ ਇੰਨੀਆਂ ਬਰਾਤਾਂ ਦੇ ਇੰਨੇ ਲੋਕ ਆਏ ਤਾਂ ਜੈ ਜੈਕਾਰ ਆਏ। ਇਹ ਵੀ ਫਿਰ ਮਹਾਸ਼ਿਵਰਾਤਰੀ ਦਾ ਪਰਵ ਹੈ, ਗਿਣਨਾ ਔਖਾ ਹੈ।
ਅਹ ਵੀਰ ਜੀ, ਇਤਿਹਾਸ ਦੀ ਗੱਲ ਕੀ ਕਰੀਏ ਤਾਂ ਕੀ ਇਤਿਹਾਸ ਬਾਰੇ ਥੋੜਾ ਚਾਨਣਾ ਪਾਓ।
ਇਤਿਹਾਸ ਬੜਾ ਸੁੰਦਰ ਇਤਿਹਾਸ ਹੈ ਇਹਦਾ ਜੀ, ਦੁਆਪਰ ਯੁੱਗ ਦੇ ਨਾਲ ਸੰਬੰਧਿਤ ਇਤਿਹਾਸ ਹੈ। ਦੁਆਪਰ ਯੁੱਗ ਦੇ ਵਿੱਚ ਜੋ ਦੁਰਯੋਧਨ ਨੇ ਪੰਜਾਂ ਪਾਂਡਵਾਂ ਨੂੰ ਸੂਈ ਦੀ ਨੋਕ ਬਰਾਬਰ ਜਗ੍ਹਾ ਦੇਣ ਤੋਂ ਵੀ ਮਨਾ ਕਰ ਦਿੱਤਾ, ਤਾਂ ਪੰਜਾਂ ਪਾਂਡਵਾਂ ਨੇ ਅਗਿਆਤਵਾਸ ਦੌਰਾਨ ਇੱਥੇ ਇੱਕ ਭਗਵਾਨ ਸ਼੍ਰੀ ਕ੍ਰਿਸ਼ਨ ਦੇ ਆਦੇਸ਼ਾਂ ਅਨੁਸਾਰ ਰਹਿ ਕੇ ਤਪੱਸਿਆ ਕੀਤੀ ਔਰ ਤਪੱਸਿਆ ਤੋਂ ਬਾਅਦ ਗਾਂਡੀਵ ਧਨੁਸ਼ ਗਾਂਡੀਵ ਧਨੁਸ਼ ਅਰਜੁਨ ਨੂੰ ਪ੍ਰਦਾਨ ਕੀਤਾ। ਭਗਵਾਨ ਸ਼ੰਕਰ ਪ੍ਰਗਟ ਹੋਏ ਅ, ਭਗਵਾਨ ਸ਼ੰਕਰ ਪ੍ਰਗਟ ਹੋਏ, ਗਾਂਡੀਵ ਧਨੁਸ਼ ਪ੍ਰਦਾਨ ਕੀਤਾ। ਫਿਰ ਕੁਰੂਕਸ਼ੇਤਰ ਦੇ ਵੱਲ ਕੁਰੂਕਸ਼ੇਤਰ ਦੇ ਵੱਲ ਪ੍ਰਸਥਾਨ ਹੋਇਆ। ਇੱਥੇ ਧਰਮ ਖੇਤਰ ਹੈ, ਇੱਥੇ ਸ਼ੰਖਨਾਦ ਹੋਇਆ ਔਰ ਉੱਥੇ ਯੁੱਧ ਹੋਇਆ ਤੇ ਵਿਜੇ ਪ੍ਰਾਪਤ ਕੀਤੀ, ਇਸ ਲਈ ਰਣਕੇਸ਼ਵਰ ਮਹਾਦੇਵ ਨੇ।
ਸਾਡੇ ਨਾਲ ਹੋਰ ਸੇਵਾਦਾਰ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜੈ ਭੋਲੇ ਸ਼ੰਕਰ।
ਜੈ ਸ਼ੰਕਰ ਜੀ।
ਕੀ ਨਾਮ ਹੈ ਸਰ ਆਪਣਾ?
ਮੇਰਾ ਨਾਮ ਪੁਨੀਤ ਢਿੰਗਰਾ ਜੀ।
ਢਿੰਗਰਾ ਜੀ, ਇਤਿਹਾਸ ਬਾਰੇ ਕੁਝ ਪਾਉਂਗੇ ਚਾਨਣਾ ਜੀ, ਰਣੀਕੇ ਦਾ ਜੋ ਇਤਿਹਾਸ ਹੈ?
ਜੀ, ਸ਼੍ਰੀ ਰਣਕੇਸ਼ਵਰ ਮਹਾਦੇਵ ਮੰਦਿਰ ਜੋ ਕਿ ਇੱਕ ਬਹੁਤ ਪ੍ਰਾਚੀਨ ਮੰਦਿਰ ਹੈ, ਇਹ ਪਾਂਡਵਾਂ ਦੇ ਟਾਈਮ ਦਾ ਹੈਗਾ। ਇਹਦੀ ਵਿਸ਼ੇਸ਼ਤਾ ਇਹ ਹੈ ਕਿ ਕਹਿੰਦਾ ਪਾਂਡਵਾਂ ਨੇ ਉਰੇ ਆ ਕੇ ਭੋਲੇਨਾਥ ਜੀ ਦੀ ਅ, ਪੂਜਾ ਆਰਤੀ ਕੀਤੀ ਸੀਗੀ ਤੇ ਭੋਲੇਨਾਥ ਜੀ ਨੇ ਉਰੇ ਪਾਂਡਵਾਂ ਨੂੰ ਗਾਂਡੀਵ ਧਨੁਸ਼ ਦਾਨ ਕੀਤਾ ਸੀਗਾ, ਜਿਸ ਨਾਲ ਉਹ ਕੁਰੂਕਸ਼ੇਤਰ ਦੀ ਲੜਾਈ ਲੜਨ ਗਏ ਸੀ ਤੇ ਉਰੇ ਸਵੈੰਭੂ ਸ਼ਿਵਲਿੰਗ ਹੈ ਅਤੇ ਇਹਦੀ ਬਹੁਤ ਮਾਨਤਾ ਹੈ ਮੰਦਿਰ ਦੀ।
ਅਹ ਜੇਕਰ ਗੱਲ ਕੀਤੀ, ਤੁਸੀਂ ਦੱਸਿਆ ਹੈਗਾ ਕਿ ਉਰੇ ਧਨੁਸ਼ ਸ਼ਿਵ ਜੀ ਭੋਲੇ ਜੀ ਨੇ ਦਾਨ ਕੀਤਾ ਸੀਗਾ, ਤਾਂ ਹੋਰ ਫਿਰ ਕੀ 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 ਅਹ ਇਤਿਹਾਸ ਹੈ?
ਜੀ ਜੀ। ਇਤਿਹਾਸ ਇਹ ਹੈ ਜੀ ਵੀ ਪਾਂਡਵਾਂ ਨੇ ਉਰੋਂ ਆਪਣਾ ਗਾਂਡੀਵ ਧਨੁਸ਼ ਲੈ ਕੇ ਉੱਥੇ ਕੁਰੂਕਸ਼ੇਤਰ ਦੀ ਲੜਾਈ ਲੜਨ ਗਏ ਸੀਗੇ ਤੇ ਉਰੇ ਇੱਕ ਬਹੁਤ ਇਹ ਬਹੁਤ ਹੀ ਸਿੱਧ ਮੰਦਿਰ ਹੈ, ਬਹੁਤ ਮਾਨਤਾ ਹੈ। ਉਰੇ ਲੋਕ ਆਪਣੇ ਭੇਲੀਆਂ ਚੜਾਉਂਦੇ ਨੇ ਜਦ ਉਹਨਾਂ ਮ- ਅਹ ਮੰਨਤਾਂ ਪੂਰੀਆਂ ਹੁੰਦੀਆਂ। ਉਰੇ ਜਿਹਨਾਂ ਦੇ ਬੱਚੇ ਨਹੀਂ ਹੁੰਦੇ, ਬਹੁਤ ਖਾਸ ਤੌਰ ਤੇ ਉਹ ਲੋਕ ਬਹੁਤ ਮੰਨਤਾਂ ਮੰਨਦੇ ਆ ਔਰ ਲੋਕ ਬਾਹਰੋਂ ਵੀ ਪੂਰੇ ਦੇਸ਼ ਵਿਦੇਸ਼ ਤੋਂ ਪੂਰੇ ਮੱਥਾ ਟੇਕਣ ਆਉਂਦੇ ਨੇ ਤੇ ਬਹੁਤ ਹੀ ਰਸ਼ ਰਹਿੰਦਾ ਜੀ ਉਰੇ।
ਕੀ ਕਦੇ ਤੁਹਾਨੂੰ ਦੱਸਿਆ ਕਿਸੇ ਨੇ ਆ ਕੇ ਵੀ ਤੁਸੀਂ ਸੇਵਾ ਕਰਦੇ ਹੋ ਵੀ ਸਾ- ਅਸੀਂ ਉਰੇ ਮੱਥਾ ਟੇਕਣ ਆਏ ਸੀ, ਕਾਂ ਮੰਨਤਾ ਮੰਗ- ਮੰਗੀ ਸੀਗੀ ਵੀ ਸਾਡੀ ਉਹ ਸੁੱਖ ਪੂਰੀ ਹੋਈ ਹੈ?
ਜੀ ਬਿਲਕੁਲ ਜੀ ਬਿਲਕੁਲ, ਅਸੀਂ ਬਹੁਤ ਦੇਖਦੇ ਆ ਜੀ, ਬਹੁਤ ਯਾਤਰੀ ਆਉਂਦੇ ਰਹਿੰਦੇ ਨੇ ਉਰੇ ਤੇ ਉਹ ਬਹੁਤ ਹੀ ਸੁੱਖਾ ਚੜ੍ਹ ਕੇ ਆਉਂਦੇ ਆ। ਭੇਲੀਆਂ ਉਰੇ ਇੰਨੀਆਂ ਚੜ੍ਹਦੀਆਂ ਨੇ ਜਿਹਦਾ ਕੋਈ ਇੰਤਹਾ ਨਹੀਂ, ਕਿਉਂਕਿ ਭੇਲੀ ਬੰਦਾ ਉ- ਉਦੋਂ ਹੀ ਚੜਾਉਂਦਾ ਜਦੋਂ ਉਹਦੀ ਮੁਰਾਦ ਪੂਰੀ ਹੁੰਦੀ ਹੈ।
ਅਹ ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਜਤਿੰਦਰਪਾਲ ਸਿੰਘ ਲੋਟੇ।
ਲੋਟੇ ਸਾਹਿਬ, ਕਿੰਨੇ ਸਾਲਾਂ ਤੋਂ ਸੇਵਾ ਕਰ ਰਹੇ ਹੋ?
ਮੈਨੂੰ ਵੀ ਜੀ ਪੰਤਾਲੀ ਕੁ ਸਾਲ ਹੋ ਗਏ ਆਉਂਦਿਆਂ ਨੂੰ।
ਚਾਲੀ ਪੰਤਾਲੀ ਸਾਲ ਹੋ ਗਏ ਤੁਹਾਨੂੰ।
ਹਾਂਜੀ।
ਕੀ ਕਹਿਣਾ ਚਾਹੋਗੇ ਦਰਬਾਰ ਬਾਰੇ, ਕਿਉਂਕਿ ਲੋਕ ਦੂਰੋਂ ਦੂਰੋਂ ਮੱਥਾ ਟੇਕਣ ਵਾਸਤੇ ਆਉਂਦੇ ਨੇ ਲੋਕ।
ਦੇਖੋ ਜੀ, ਉਰੇ ਪੰਜਾਬ ਦੇ ਵਿੱਚ ਕੋਈ ਵੀ ਕੋਨਾ ਇਹੋ ਜਿਹਾ ਨਹੀਂ ਹੋਣਾ ਵੀ ਜਿੱਥੋਂ ਲੋਕ ਨਹੀਂ ਆਉਂਦੇ। ਉਹ ਲੋਕਾਂ ਦੀਆਂ ਜਿਹੜੀਆਂ ਨੇ ਸੁੱਖਾਂ ਸੁੱਖਦੇ ਨੇ, ਜਿਹੜੇ ਜਿ ਕਿਤੇ ਬੱਚਾ ਨਹੀਂ ਹੁੰਦਾ ਤਾਂ ਮਹਾਰਾਜ ਉਹਨਾਂ ਦੇ ਫਲ ਪਾਉਂਦੇ ਨੇ, ਤਾਂ ਉਹਨਾਂ ਦਾ ਬੱਚਾ ਮੁੰਡਾ ਹੁੰਦਾ ਹੀ ਹੁੰਦਾ ਤਕਰੀਬਨ। ਕੋਈ ਇਹੋ ਜਿਹਾ ਨਹੀਂ ਵੀ ਕੋਈ ਵਾਂਝਾ ਗਿਆ ਹੋਵੇ। ਤੁਸੀਂ ਇਹ ਲਾ ਲਓ ਵੀ ਸੰਗਰੂਰ ਜਿਹੜਾ ਪੰਜਾਬ ਦਾ ਕੋਈ ਵੀ ਸਥਾਨ ਇਹੋ ਜਿਹਾ ਨਹੀਂ ਹੋਣਾ ਵੀ ਜਿਹੜੀ ਜਗ੍ਹਾ ਤੋਂ ਉਰੇ ਨਹੀਂ। ਇਹ ਗੱਦੀ ਨਸ਼ੀਨ ਹੈ ਉਰੇ ਸ੍ਰੀ ਸ੍ਰੀ ਇੱਕ ਹਜ਼ਾਰ ਅੱਠ ਬਾਬਾ ਹਰਦੇਵ ਗਿਰੀ ਜੀ ਮਹਾਰਾਜ ਨੇ ਜਿਹੜੇ ਉਰੇ ਗੱਦੀ ਨਸ਼ੀਨ ਨੇ ਬਾਲ ਜੋਗੀ ਜੀ। ਤੇ ਉਹ ਤੋਂ ਬਾਅਦ ਜਿਹੜੇ ਵੀ ਉਰੇ ਇੱਕ ਟਰਾਈਡੈਂਟ ਗਰੁੱਪ ਹੈ, ਜਿਹੜਾ ਟਰਾਈਡੈਂਟ ਗਰੁੱਪ ਵੱਲੋਂ ਉਰੇ ਸੇਵਾ ਦੇਖ ਰੇਖ ਕੀਤੀ ਜਾਂਦੀ ਹੈ, ਸਾਰੇ ਮੰਦਿਰ ਦੀ ਦੇਖ ਰੇਖ ਉਹਨਾਂ ਦੇ ਅੰਡਰ ਚੱਲਦਾ ਕੰਮ ਇਹ। ਬਾਕੀ ਜੋ ਵੀ ਮਹਾਰਾਜ ਦਾ ਹੁਕਮ ਹੁੰਦਾ ਉਹ ਵੀ ਸਾਰੀ ਸੰਗਤ ਚੱਲਦੀ ਹੈ।
ਅਸੀਂ ਦੇਖ ਰਹੇ ਹਾਂ ਕਿ ਇੱਥੇ ਲਾਈਨਾਂ ਵਿੱਚ ਲੱਗ ਕੇ ਮੱਥਾ ਟੇਕਿਆ ਜਾ ਰਿਹਾ ਹੈ, ਲ- ਐਂਗਲ ਬਣਾਏ ਹੋਏ ਨੇ, ਕੋਈ ਵੀ ਹੁੱਲੜਬਾਜ਼ੀ ਨਹੀਂ ਕੀਤੀ ਜਾ ਰਹੀ, ਪ੍ਰਸ਼ਾਸਨ ਦੇ ਪੁਖਤਾ ਇੰਤਜ਼ਾਮ ਨੇ।
ਦੇਖੋ ਜੀ, ਪ੍ਰਸ਼ਾਸਨ ਆ ਜਿਹੜਾ ਉਰੇ ਸਾਨੂੰ ਪੂਰਾ ਸਹਿਯੋਗ ਦਿੰਦਾ ਮੰਦਿਰ ਨੂੰ। ਜਿੰਨੇ ਵੀ ਟੋਟਲ ਅਫਸਰ ਨੇ ਜ਼ਿਲ੍ਹੇ ਦੇ, ਉਹ ਸਾਰੇ ਅਫਸਰ ਉਰੇ ਮੌਜੂਦ ਹੁੰਦੇ ਨੇ। ਚੌਵੀ ਘੰਟੇ ਹਰ ਟਾਈਮ ਡਿਊਟੀ ਦੇ ਉੱਤੇ ਰਹਿੰਦੇ ਨੇ। ਤਿੰਨ ਦਿਨ ਚਾਰ ਦਿਨ ਮੰਦਿਰ ਦਾ ਫਿਰ ਮਤਲਬ ਕਹਿੰਦੇ ਨੇ ਮੇਲਾ ਭਰਦਾ ਪੂਰਾ ਐਨ।
ਤਾਂ ਇਹ ਸਨ ਸਾਡੇ ਨਾਲ ਇੱਥੇ ਭਗਤ ਜਨ, ਜਿਨ੍ਹਾਂ ਨੇ ਇਤਿਹਾਸ ਦੱਸਿਆ ਰਣੀਕੇ ਮੰਦਿਰ ਦਾ, ਸ਼ਿਵਜੀ ਭੋਲੇ ਮਹਾਰਾਜ ਜੀ ਦਾ, ਕਿਉਂਕਿ ਇੱਥੇ ਸ਼ਿਵਰਾਤਰੀ ਵਾਲੇ ਦਿਨ ਬਹੁਤ ਜ਼ਿਆਦਾ ਭੀੜ ਹੁੰਦੀ ਹੈ। ਬਾਈ ਜੀ ਦੱਸ ਰਹੇ ਸਨ ਕਿ ਇੰਨੀ ਭੀੜ ਹੁੰਦੀ ਹੈ ਕਿ ਜਿਸ ਨੂੰ ਕਿ ਗਿਣਿਆ ਵੀ ਨਹੀਂ ਜਾ ਸਕਦਾ ਅਤੇ ਲੋਕ ਦੂਰੋਂ ਦੂਰੋਂ ਇੱਥੇ ਮੱਥਾ ਟੇਕਣ ਆਉਂਦੇ ਹਨ। ਉੱਥੇ ਹੀ ਇੱਥੇ ਹਰ ਰੋਜ਼ ਤਿੰਨ ਟਾਈਮ ਲੰਗਰ ਬਣਦਾ ਹੈ ਅਤੇ ਲੋਕਾਂ ਨੇ ਮੁਰਾਦਾਂ ਪੂਰੀਆਂ ਹੁੰਦੀਆਂ ਹਨ। ਅੱਜ ਵੀ ਇੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਦੇ ਨਾਲ ਅਰਵਿੰਦ ਕੇਜਰੀਵਾਲ ਜੀ ਅਤੇ ਮਨੀਸ਼ ਸਿਸੋਦੀਆ ਜੀ, ਉਹ ਇੱਥੇ ਮੱਥਾ ਟੇਕ ਕੇ ਗਏ ਹਨ ਅਤੇ ਇੱਥੇ ਉਹਨਾਂ ਨੇ ਲੰਗਰ ਵੀ ਛਕਿਆ ਹੈ। ਅਤੇ ਵੀਰ ਜੀ ਨੇ ਦੱਸਿਆ ਕਿ ਚਾਲੀ ਸਾਲਾਂ ਤੋਂ ਉਹ ਵੀ ਇੱਥੇ ਸੇਵਾ ਕਰ ਰਹੇ ਹਨ। ਤਾਂ ਇੱਥੇ ਜਿਹੜਾ ਵੀ ਆਉਂਦਾ ਹੈ ਸ਼ਿਵਜੀ ਭੋਲੇ ਮਹਾਰਾਜ ਦਰਬਾਰ ਤੇ, ਉਹ ਮੰਗ ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦਾ ਹੈ ਅਤੇ ਸ਼ਿਵਰਾਤਰੀ ਵਾਲੇ ਦਿਨ ਇੱਥੇ ਬਹੁਤ ਜ਼ਿਆਦਾ ਭੀੜ ਹੁੰਦੀ ਹੈ ਤੇ ਸ਼ਿਵਜੀ ਭੋਲੇ ਨੂੰ ਜਲ ਅਰਪਿਤ ਕੀਤਾ ਜਾਂਦਾ ਹੈ। ਸੰਗਰੂਰ ਤੋਂ ਗੁਰਵਿੰਦਰ ਸਿੰਘ, Jan Hetaishi.